ਪਰਮ ਸਤਿਕਾਰਯੋਗ, ਸਾਨੂੰ ਸਾਰਿਆਂ ਨੂੰ ਰਸਤਾ ਦਿਖਾਉਣ ਵਾਲੇ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਹਾਜ਼ਰੀ 'ਚ ਹਾਜ਼ਰ ਸਾਧ ਸੰਗਤ ਜੀ, ਮੇਰੇ ਨਾਲ ਫਤਿਹ ਸਾਂਝੀ ਕਰਨੀ। ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ। ਅੱਜ 1 ਅਪ੍ਰੈਲ ਹੈ। 1 ਅਪ੍ਰੈਲ 2014 ਨੂੰ ਪੰਥ ਰਤਨ ਸਰਦਾਰ ਗੁਰਚਰਨ ਸਿੰਘ ਟੋਹੜਾ ਜੀ, 2004, ਉਹ ਸਾਨੂੰ ਛੱਡ ਕੇ ਚਲੇ ਗਏ ਸਨ। ਮੈਨੂੰ ਬਹੁਤ ਥੋੜ੍ਹਾ ਮੌਕਾ ਮਿਲਿਆ, ਲੇਕਿਨ ਲਗਭਗ 10 ਸਾਲ ਉਹਨਾਂ ਦੇ ਨਾਲ ਕੰਮ ਕਰਨ ਦਾ। ਪੰਜਾਬ ਦੇ ਅੰਦਰ ਤਿੰਨ ਚੀਜ਼ਾਂ 'ਚ ਉਹਨਾਂ ਨੇ ਬਹੁਤ ਕੰਮ ਕੀਤਾ: ਧਰਮ ਦੇ ਖੇਤਰ 'ਚ, ਸਿੱਖਿਆ ਦੇ ਖੇਤਰ 'ਚ ਔਰ ਪੋਲਿਟਿਕਸ 'ਚ। ਤਿੰਨਾਂ ਦੇ ਅੰਦਰ ਉਹਨਾਂ ਦੀ ਕਮਿਟਮੈਂਟ, ਉਹਨਾਂ ਦੀ ਇਮਾਨਦਾਰੀ ਸਾਡੇ ਸਾਰਿਆਂ ਵਾਸਤੇ ਇੱਕ ਰਾਹ ਦਿਖਾਉਂਦੀ ਹੈ ਕਿ ਅਗਰ ਧਰਮ ਦੇ ਖੇਤਰ 'ਚ ਕੰਮ ਕੀਤਾ ਇਮਾਨਦਾਰੀ ਦੇ ਨਾਲ, ਤੋਲਿਆ ਤੇ ਪੂਰਾ ਤੋਲਿਆ, ਪੂਰਾ ਜੀਵਨ ਆਪਣੇ ਜੀਵਨ ਦੇ ਅੰਦਰ ਗੁਰੂ ਮਰਿਆਦਾ, ਗੁਰੂ ਦੀ ਸੋਚ, ਉਹਨੂੰ ਉਤਾਰ ਕੇ ਰੱਖਿਆ। ਰੱਤੀ ਮਾਸਾ ਵੀ ਇੱਧਰ ਉੱਧਰ ਨਹੀਂ ਹੋਏ। ਅਗਰ ਪੋਲਿਟਿਕਸ 'ਚ ਰਹੇ, ਇੱਕ ਮੈਂਬਰ ਤੋਂ, ਇੱਕ ਲੋਕਲ ਕਮੇਟੀ ਤੋਂ ਚੱਲ ਕੇ ਹਿੰਦੁਸਤਾਨ ਦੀ ਸਭ ਨਾਲੋਂ ਵੱਡੀ ਸੰਸਦ 'ਚ ਬਹਿਣਾ, ਪੰਚਾਇਤ 'ਚ ਬਹਿਣਾ ਔਰ ਉੱਥੇ ਮਾਨਵਤਾ ਦੀ ਗੱਲ ਕਰਨੀ। ਲਗਾਤਾਰ ਸ਼੍ਰੌਮਣੀ ਕਮੇਟੀ ਦੇ ਪ੍ਰਧਾਨ ਰਹਿੰਦਿਆਂ ਹੋਇਆਂ ਪੰਜਾਬ ਨੂੰ ਉਹਨਾਂ ਨੇ ਰਸਤਾ ਵੀ ਦਿਖਾਇਆ। ਔਰ ਐਜੂਕੇਸ਼ਨਿਸਟ ਹੋਣ ਦੇ ਨਾਤੇ ਮੈਂ ਸਮਝਣਾ ਕਿੰਨੇ ਫਲੇਵਰ ਨੇ ਟੋਹੜਾ ਸਾਹਿਬ ਦੀ ਜ਼ਿੰਦਗੀ ਦੇ। ਅਗਰ ਮੈਂ ਐਜੂਕੇਸ਼ਨ ਦੇ ਨਾਤੇ ਦੇਖਣਾ ਤਾਂ ਮੇਰੇ ਤੋਂ ਪਹਿਲੇ ਨਕਈ ਸਾਹਿਬ ਬੋਲ ਰਹੇ ਸੀ, ਮੈਂ ਹੁਣੇ ਚੰਦੂਮਾਜਰਾ ਸਾਹਿਬ ਨਾਲ ਗੱਲ ਕਰ ਰਿਹਾ ਸੀ। ਐਜ਼ ਏ ਐਜੂਕੇਸ਼ਨਿਸਟ ਟੋਹੜਾ ਸਾਹਿਬ ਨੇ ਵੱਡੇ ਵੱਡੇ ਅਦਾਰੇ ਖੜ੍ਹੇ ਕਰਤੇ ਔਰ ਉਹ ਅਦਾਰਿਆਂ ਦਾ ਹੇਤੂ ਵੀ ਤੈਅ ਕੀਤਾ ਕਿ ਗੁਰੂਆਂ ਦੀਆਂ ਸਿੱਖਿਆ ਤੇ ਅਦਾਰੇ ਚੱਲਣਗੇ, ਗੁਰੂਆਂ ਦਾ ਸੰਦੇਸ਼, ਮਾਨਵਤਾ ਦਾ ਸੰਦੇਸ਼, ਮਾਨਸ ਕੀ ਜਾਤ ਸਭ ਏਕੋ ਪਹਿਚਾਨਬੋ ਦਾ ਸੰਦੇਸ਼, ਬੰਦੇ ਬੰਦੇ 'ਚ ਫਰਕ ਨਾ ਮੰਨਣ ਦਾ ਸੰਦੇਸ਼, ਹਰ ਚੀਜ਼ 'ਚ ਪਰਮਾਤਮਾ ਦੇਖਣ ਦਾ ਸੰਦੇਸ਼।
ਟੋਹੜਾ ਸਾਹਿਬ ਨੇ ਉਹਨਾਂ ਐਜੂਕੇਸ਼ਨ ਇੰਸਟੀਟਿਊਸ਼ਨਸ 'ਚ ਪਾਇਆ ਔਰ ਅੱਜ ਵੀ ਤੁਹਾਨੂੰ ਪੰਜਾਬ ਦੇ ਅੰਦਰ, ਪੰਜਾਬ ਦੇ ਬਾਹਰ ਉਹਨਾਂ ਦੇ ਖੜ੍ਹੇ ਕੀਤੇ ਹੋਏ ਇੰਸਟੀਟਿਊਸ਼ਨ ਦਿਸਦੇ। ਸਮਾਂ ਘੱਟ ਹੈ, ਤੁਸੀਂ ਬਹੁਤ ਦੇਰ ਤੋਂ ਬੈਠੇ ਹੋ। ਟੋਹੜਾ ਸਾਹਿਬ ਵਰਗੀਆਂ ਸ਼ਖਸੀਅਤਾਂ ਜਿਨ੍ਹਾਂ ਨੇ ਹਮੇਸ਼ਾ ਹੀ ਪੰਜਾਬੀ ਭਾਈਚਾਰੇ ਦੀ ਗੱਲ ਕੀਤੀ, ਉਹਨਾਂ ਦੇ ਮੂੰਹ ਚੋਂ ਜਦੋਂ ਵੀ ਗੱਲ ਨਿਕਲਦੀ ਸੀ, ਮੈਨੂੰ ਬੁਲਾ ਕੇ ਕਹਿੰਦੇ ਸੀ, "ਕਾਕਾ ਜੀ ਇਹ ਕਰੀਏ, ਕਾਕਾ ਜੀ ਇਹ ਕਰੀਏ, ਇਹ ਹੋਣਾ ਚਾਹੀਦਾ, ਇਹ ਮੰਤਰੀ ਸਾਹਿਬ ਨੂੰ ਕਹੋ, ਸਮਝਾਓ, ਇਸ ਤਰ੍ਹਾਂ ਨਹੀਂ, ਇਸ ਤਰ੍ਹਾਂ ਕਰਨਾ ਚਾਹੀਦਾ।" ਉਹਦੇ ਪਿੱਛੇ ਕਦੀ ਵੀ ਉਹਨਾਂ ਦਾ ਹੇਤੂ ਵਿਅਕਤੀਗਤ ਨਹੀਂ ਹੁੰਦਾ ਸੀ ਕਿ ਇਹ ਫਲਾਣੇ ਨੂੰ ਫਾਇਦਾ ਕਰ ਦਿਓ। ਨਾ, ਇਹ ਕੌਮ ਨੂੰ ਫਾਇਦਾ ਕਰ ਦਿਓ, ਇਹ ਮਾਨਵਤਾ ਨੂੰ ਫਾਇਦਾ ਕਰ ਦਿਓ, ਇਹ ਕੰਮ ਕਰਨ ਨਾਲ ਪੰਜਾਬ ਨੂੰ ਫਾਇਦਾ ਹੋਏਗਾ। ਮੈਂ ਇੱਕ ਗੱਲ ਤੁਹਾਡੇ ਨਾਲ ਸਾਂਝੀ ਕਰਕੇ, ਮੈਨੂੰ ਯਾਦ ਹੈ 13 ਅਪ੍ਰੈਲ 1999 ਮੇਰੇ ਖਾਲਸਾ ਦਾ 300 ਸਾਲਾ ਸੀ। ਖਾਲਸਾ ਦਾ 300 ਸਾਲਾ ਮਨਾਉਣ ਵਾਸਤੇ ਪੰਜਾਬ ਤੋਂ ਇੱਕ ਕਮੇਟੀ ਦਿੱਲੀ ਅਟਲ ਬਿਹਾਰੀ ਵਾਜਪਾਈ ਸਾਹਿਬ ਕੋਲ ਗਈ, ਜਿਸ 'ਚ ਮੈਂ ਵੀ ਸਾਂ, ਟੋਹੜਾ ਸਾਹਿਬ ਸਨ, ਵੱਡੇ ਬਾਦਲ ਸਾਹਿਬ ਸਨ, ਬਲਰਾਮ ਜੀ ਦਾਸ ਟੰਡਨ ਸਨ, ਮਦਨ ਮੋਹਨ ਮਿੱਤਲ ਸਾਹਿਬ ਸਨ। ਸਾਰੇ ਰਲ ਕੇ ਅਟਲ ਬਿਹਾਰੀ ਵਾਜਪਾਈ ਸਾਹਿਬ ਕੋਲ ਗਏ ਕਿ ਤੁਸੀਂ ਬੀਇੰਗ ਏ ਪ੍ਰਾਈਮ ਮਿਨਿਸਟਰ ਖਾਲਸਾ ਦੇ 300 ਸਾਲਾਂ ਦੇ ਅਨੰਦਪੁਰ ਸਾਹਿਬ ਦੇ ਕਾਰਜਕ੍ਰਮ ਚ ਆਓ। ਅਟਲ ਜੀ ਨੇ ਜਦੋਂ ਟੋਹੜਾ ਸਾਹਿਬ ਨੂੰ ਕਿਹਾ, "ਟੋਹੜਾ ਸਾਹਿਬ, 300 ਸਾਲਾ ਹੈ, तो क्या करना चाहिए?" ਉਹਨਾਂ ਨੇ ਕਿਹਾ, ਜੀ ਪੰਜਾਬ, ਮੈਂ ਗੱਲ ਕਈ ਵਾਰੀ ਕੋਟ ਕੀਤੀ ਹੈ ਕਿ ਜਦੋਂ ਵੀ ਵਫਦ ਗਿਆ, ਚੰਦੂਮਾਜਰਾ ਸਾਹਿਬ, ਚਾਹੇ ਕੋਈ ਵੀ ਲੀਡਰ ਰਿਹਾ ਹੋਵੇ, ਪੰਜਾਬ ਦੀ ਗੱਲ ਹਮੇਸ਼ਾ ਟੋਹੜਾ ਸਾਹਿਬ ਕਰਦੇ ਸੀ, ਬਲਰਾਮ ਜੀ ਦਾਸ ਟੰਡਨ ਕਰਦੇ ਸੀ। ਉਹਨਾਂ ਨੇ ਕਿਹਾ, 300 ਸਾਲਾ ਹੈ ਜੀ, ਔਰ ਤੁਸੀਂ ਪ੍ਰਧਾਨ ਮੰਤਰੀ ਦੇ ਨਾਤੇ ਆਣਾ ਹੈ। ਉਹਨਾਂ ਨੇ ਕਿਹਾ, 300 ਸਾਲਾ ਹੈ ਤੇ ਟੋਹੜਾ ਸਾਹਿਬ, 300 ਕਰੋੜ ਰੁਪਈਆ ਮੈਂ ਉਸ ਦਿਨ ਅਨਾਉਂਸ ਕਰਾਂਗਾ। ਦੂਜਾ ਉਹਨਾਂ ਨੇ ਕਿਹਾ, ਟੋਹੜਾ ਸਾਹਿਬ ਨੇ ਗੱਲ ਸ਼ੁਰੂ ਕੀਤੀ, ਉਹ ਕਹਿੰਦੇ, ਵਾਜਪਾਈ ਸਾਹਿਬ, ਪੰਜਾਬ ਨੂੰ ਕੁਝ ਦਿਓ, ਪੰਜਾਬ ਤੁਹਾਡੇ ਵੱਲ ਤੱਕ ਰਿਹਾ। ਉਹਨਾਂ ਨੇ ਕਿਹਾ, ਦੱਸੋ ਕੀ ਦਿੱਤਾ ਜਾ ਸਕਦਾ? ਉਹਨਾਂ ਨੇ ਕਿਹਾ, ਪੰਜਾਬ ਦੇ ਅੰਦਰ ਵਪਾਰ ਇੰਡਸਟਰੀ ਖੜ੍ਹੀ ਨਹੀਂ ਹੋ ਪਾ ਰਹੀ, ਪੰਜਾਬ ਦੀ ਖੇਤੀ ਔਰ ਇੰਡਸਟਰੀ ਦਾ ਕੋਈ ਮੇਲ ਨਹੀਂ ਬਣ ਪਾ ਰਿਹਾ। ਉਹਨਾਂ ਨੇ ਕਿਹਾ ਕਿ, ਵਾਜਪਾਈ ਸਾਹਿਬ ਨੇ ਕਿਹਾ, ਇੱਕ ਰਿਫਾਈਨਰੀ ਹੈ ਜਿਹੜੀ ਮੈਂ ਰਾਜਸਥਾਨ ਚ ਲਾਣੀ ਹੈ, ਉਹ ਰਿਫਾਈਨਰੀ ਮੈਂ ਉਸ ਦਿਨ ਅਨਾਉਂਸ ਕਰਾਂਗਾ, 17,000 ਕਰੋੜ ਰੁਪਏ ਦੀ ਰਿਫਾਈਨਰੀ।
ਉਹ ਟੋਹੜਾ ਸਾਹਿਬ ਨੇ ਉੱਥੇ ਜਿਹੜੀ ਗੱਲ ਕੀਤੀ, ਉਹ ਪੰਜਾਬ 'ਚ ਅੱਜ ਆਈ ਔਰ ਬਠਿੰਡੇ ਲੱਗੀ ਹੈ 19,000 ਕਰੋੜ ਰੁਪਏ ਦੀ ਰਿਫਾਈਨਰੀ। ਇਹਦੇ ਪਿੱਛੇ ਅਗਰ ਕਿਸੇ ਦੀ ਸੋਚ ਹੈ ਤੇ ਸਰਦਾਰ ਗੁਰਚਰਨ ਸਿੰਘ ਟੋਹੜਾ ਸਾਹਿਬ ਦੀ ਸੋਚ ਸੀ, ਜਿਨ੍ਹੇ ਪੰਜਾਬ ਨੂੰ ਉਸ ਵੇਲੇ ਜਦੋਂ ਪੂਰੇ ਪੰਜਾਬ 'ਚ 15,000 ਕਰੋੜ ਦੀ ਰਿਫਾਈਨਰੀ ਸੀ, ਤੇ ਉਹ 15,000 ਕਰੋੜ ਦੀ ਰਿਫਾਈਨਰੀ ਦੀ ਥਾਂ ਤੇ ਕੱਲਾ ਇੱਕੋ ਪ੍ਰੋਜੈਕਟ 17,000 ਕਰੋੜ ਦਾ ਲਿਆਂਦਾ। ਸੋ ਮੇਰੀ ਤੁਹਾਡੇ ਸਾਰਿਆਂ ਅੱਗੇ ਬੇਨਤੀ, ਅਲੱਗ-ਅਲੱਗ ਪਾਰਟੀਆਂ ਤੋਂ, ਅਲੱਗ-ਅਲੱਗ ਵਰਗਾਂ ਤੋਂ ਲੋਕ ਅਸੀਂ ਆਏ ਹਾਂ, ਮੇਰੀ ਤੁਹਾਡੇ ਅੱਗੇ ਬੇਨਤੀ ਹੈ, ਅਸੀਂ ਸੰਕਲਪ ਲਈਏ ਅੱਜ ਇੱਥੇ ਟੋਹੜਾ ਸਾਹਿਬ ਦਾ ਮਨ ਅਸੀਂ ਸਮਝਨੇ ਹਾਂ, ਸਾਡੇ ਮੁਖ ਚੋਂ ਪੰਜਾਬ ਵਾਸਤੇ, ਪੰਜਾਬੀਅਤ ਵਾਸਤੇ, ਭਾਈਚਾਰੇ ਵਾਸਤੇ ਗੱਲਾਂ ਨਿਕਲਣੀਆਂ ਚਾਹੀਦੀਆਂ। ਅੱਜ ਇੱਥੋਂ ਅਸੀਂ ਸਿੱਖ ਕੇ ਜਾਈਏ ਕਿ ਟੋਹੜਾ ਸਾਹਿਬ ਵਾਂਗੂ ਆਪਣੀ ਚੱਦਰ ਸਾਫ਼ ਚਾਹੀਦੀ ਹੈ, ਕੋਈ ਸਾਡੇ ਤੇ ਉਂਗਲ ਨਾ ਕਰ ਸਕੇ। ਸਾਰਾ ਐਡਾ ਲੰਬਾ ਜੀਵਨ ਔਰ ਉਸ ਜੀਵਨ ਦੇ ਅੰਦਰ ਟੋਹੜਾ ਸਾਹਿਬ ਦੀ ਚੱਦਰ ਸਾਫ਼ ਸੀ। ਜਦੋਂ ਉਹਨਾਂ ਦਾ ਅੰਤਿਮ ਯਾਤਰਾ ਸੀ, ਮੈਨੂੰ ਯਾਦ ਹੈ, ਲੋਕ ਗੱਲਾਂ ਕਰਦੇ ਸੀ ਕਿ ਇਹ ਸ਼ਖਸੀਅਤ ਐਡਾ ਲੰਬਾ ਪੋਲੀਟੀਕਲ ਕੈਰੀਅਰ, 6 ਦਸ਼ਕ ਹਿੰਦੁਸਤਾਨ ਦੀ ਪੋਲਿਟਿਕਸ ਨੂੰ, ਪੰਜਾਬ ਦੀ ਪੋਲਿਟਿਕਸ ਨੂੰ ਜਿਹਨੇ ਸਿਰਾ ਦਿਖਾਇਆ, ਉਹ ਵਿਅਕਤੀ ਦੀ ਜ਼ਿੰਦਗੀ ਦੇ ਉੱਤੇ ਇੱਕ ਵੀ ਆਰੋਪ ਨਹੀਂ ਸੀ। ਸੋ ਮੈਂ ਇੱਥੇ ਹਾਜ਼ਰ ਸਾਧ ਸੰਗਤ ਅੱਗੇ ਬੇਨਤੀ ਕਰਨਾ ਕਿ ਟੋਹੜਾ ਸਾਹਿਬ ਦੀਆਂ ਉਹ ਤਿੰਨੇ ਚੀਜ਼ਾਂ, ਪੰਜਾਬ ਦੇ ਅੰਦਰ ਸਿੱਖਿਆ ਦਾ ਪ੍ਰਸਾਰ, ਟੈਕਨੀਕਲ ਐਜੂਕੇਸ਼ਨ ਦਾ ਪ੍ਰਸਾਰ, ਦੂਜਾ ਪੰਜਾਬ ਦੇ ਅੰਦਰ ਪੋਲਿਟਿਕਸ ਕਰਨੀ ਹੈ ਤੇ ਸਵੱਛਤਾ ਦੀ ਪੋਲਿਟਿਕਸ ਕਰਨੀ ਹੈ, ਬਿਨਾਂ ਦਾਗ ਦੀ ਪੋਲਿਟਿਕਸ ਕਰਨੀ ਹੈ, ਔਰ ਤੀਸਰਾ ਪੰਥ ਦੀ ਸੇਵਾ ਕਰਨੀ ਹੈ ਤੇ ਨਿਉ ਕੇ, ਗੁਰੂ ਦਾ ਸਿੰਘ ਬਣ ਕੇ, ਪੂਰੇ ਜੀਵਨ ਭਰ ਗੁਰੂ ਦੀ ਪਰੰਪਰਾਵਾਂ ਤੇ ਚੱਲ ਕੇ, ਸਾਰਿਆਂ ਨੂੰ ਜੋੜ ਕੇ, ਔਰ ਚੌਥੀ ਗੱਲ ਪੰਜਾਬੀ ਭਾਈਚਾਰੇ ਨੂੰ ਨਾਲ ਲੈ ਕੇ, ਪੰਜਾਬੀ ਭਾਈਚਾਰੇ ਦੀ ਗੱਲ ਕਰਕੇ ਉਹਨਾਂ ਨੇ ਕੀਤੀ। ਸੋ ਮੈਂ ਉਹਨਾਂ ਦੇ ਅੱਜ ਉਹਨਾਂ ਨੂੰ ਸ਼ਰਧਾਂਜਲੀ ਦਿੰਦਾ ਹੋਇਆ ਮੈਂ ਰੱਬ ਅੱਗੇ ਵੀ ਪ੍ਰਾਰਥਨਾ ਕਰਨਾ ਕਿ ਉਹਨਾਂ ਦੀਆਂ ਸਿੱਖਿਆਵਾਂ, ਉਹਨਾਂ ਦੇ ਜਿਹੜੇ ਗੁਣ ਨੇ, ਉਹ ਸਾਡੇ ਸਾਰਿਆਂ ਚ ਆਉਣ। ਇੰਨਾ ਹੀ ਕਹਿੰਦਾ ਹੋਇਆ ਮੇਰੇ ਨਾਲ ਫਤਿਹ ਸਾਂਝੀ ਕਰਨੀ। ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ।